ਵੱਡਾ ਹਾਂਸ ਮੁਹੱਲਾ ਪੰਜਵਾ ਪ੍ਰਭ ਕਾਰਨ ਕਾਰਨ ਸਮਰਥਾਰਾਂ ਸੇ ਸਾਹ ਸੰਗੇ ਜੀ ਵਾਹਿਗੁਰੂ ਕਹਿਦਾ ਹੈ ਜਿੰਨੇ ਕਾਰਜ ਕਰਨੇ ਹੈ ਜਿੰਨੇ ਕਾਰਨ ਮੰਨੇ ਹੈ ਕਿਸੇ ਅਗਿਆਨ ਕਾਰਨ ਮੰਨੇ ਹੈ ਕਿਸੇ ਕਾਲ ਨੂੰ ਕਾਰਨ ਮੰਨੇ ਹੈ ਕਿਸੇ ਕਰਮਾਂ ਨੂੰ ਕਾਰਨ ਮੰਨੇ ਹੈ ਕਿਸੇ ਸ੍ਰਿਮ ਉਹ ਤਸਦੂਪਾ ਨੂੰ ਕਾਰਨ ਮੰਨੇ ਹੈ ਮਾਨਸਿਕ ਸ੍ਰਿਸ਼ਟੀ ਦਾ ਕਿਸੇ ਨੇ ਵਾਵਾ ਆਦਮ ਕੇ ਅੰਮਾ ਹਜ਼ਾਰੂ ਕਾਰਨ ਮੰਨਿਆ ਹੈ ਕਿਸੇ ਨੇ ਕਿਸੇ ਚੀਜ਼ ਨੂੰ ਕਾਰਨ ਮੰਨਿਆ ਕਿਸੇ ਨੇ ਕਿਸੇ ਕਿਸੇ ਨ ਪਰਮਾਣੂਆਂ ਨੂੰ ਕਾਰਨ ਮੰਨਿਆ ਨਿਆਇਕਾਂ ਨੇ ਅਤੇ ਕਿਸੇ ਨੇ ਇਸੇ ਪ੍ਰਕਾਰ ਹੈ ਕਰ ਪੂਰੋ ਮਿਸ਼ਰਾ ਵਾਲਨ ਕਰਮਾਂ ਨੂੰ ਕਾਰਨ ਮੰਨਿਆ ਹੈ ਇਹ ਜਿੰਨੇ ਕਾਰਨ ਮੰਨੇ ਹਨ ਪ੍ਰਭ ਕਰਨ ਕਰਨ ਸਮਰਥਾਰਾ ਇਹ ਕਾਰਨ ਜਿਹੜੇ ਜੜ ਹਨਗੇ ਇਹਨਾਂ ਨੂੰ ਕਰਨ ਵਾਲਾ ਪ੍ਰਭ ਆਪ ਹੈ ਕੀ ਕੰਤੋਂ ਮੇਨਾ ਕੋਈ ਚੀਜ਼ ਸਹੀ ਨਹੀਂ ਹੋ ਸਕਦੀ ਇਸ ਕਰਕੇ ਸਾਰੇ ਕਾਰਜਾਂ ਨੂੰ ਕਰਨ ਵਾਲਾ ਆਪ ਪ੍ਰਭੂ ਹੈ ਤੇ ਸਾਰਿਆਂ ਦਾ ਕਾਰਨੂ ਬ੍ਰਹਮ ਹੈ ਆਪ ਸਰੂ ਕਲੋਸ਼ ਮੌਸ਼ਕਤੀਆਂ ਦਾ ਮਾਲਕ ਹੈ RAM ਰੇ ਪਾਈ ਅਰਖ ਜਗਤ ਸਗਲ ਦੇ ਹੱਥਾਰਾਂ ਪ੍ਰਭੂ ਈਸ਼ਰ ਸਾਰੇ ਜਗਤ ਨੂੰ ਆਪ ਦਾ ਕਿਰਪਾ ਦਾ ਹੱਥ ਰੱਖ ਦੇ ਕੇ ਰੱਖਿਆ ਕਰਨਾ ਕਰਦਾ ਹੈ ਤੂੰ ਤੇ ਹੁਣ ਵੀ ਰੱਖਣਾ ਕਰ ਆਪ ਦਾ ਕਿਰਪਾ ਦਾ ਹੱਥ ਦੇ ਕੇ ਸਰਨਾਂ ਜੋਗ ਸੁਆਮੀ ਸੇ ਸਭ ਕੇ ਦਾ ਉਸ ਮੇਰਾ ਸ਼ਕਤੀਆਂ ਦੇ ਮਾਲਕ ਸਰਨ ਭਰਨ ਜਾਂ ਕਾ ਨੇਤਰ ਹੋਰ ਸਰਨਾਂ ਨੂੰ ਰੱਖਣ ਦੇ ਯੋਗ ਲਾਇਕ ਹੂੰ اے ਸੁਆਮੀ ਪਰਮੇਸ਼ਰ ਕਿਰਪਾ ਦੇ ਸੁਖ ਦਾਤਾ ਕਿਰਪਾ ਦਾ ਸਮੁੰਦਰ ਹੈ ਤੂੰ ਸਰਬ ਸੁਖਾਂ ਦਾ ਦਾਤਾ ਹੈ ਪਰਮੇਸ਼ਰ ਹਉ ਕੁਰਬਾਨੀ ਦਾਸ ਤੇ ਜਿਨ੍ਹਾਂ ਨੂੰ ਇਹ ਸਮਝ ਪਈ ਹੈ ਉਹਨੇ ਤੇਰੇ ਸੇਵਕਾਂ ਤੁਸੀਂ ਕੁਰਬਾਨ ਆਪਾ ਯਾਰ ਨਾ ਕਰੀਏ ਬਲਿਹਾਰ ਜਾਈਏ ਇੰਨੀ ਇੱਕ ਪਛਾਣ ਜਿਹਨਨ ਤੋਂ ਇੱਕ ਹੋਰ ਐਤ ਰੂਪ ਨੂੰ ਸਕੇ ਪਾਤਸ਼ਾਹ ਪਛਾਣ ਲਿਆ ਹੈ ਵਰਨ ਚਿਹਨ ਨਾ ਜਾਏ ਲਖਿਆ ਆਗਵਾ ਵਰਨ ਖੱਤਰੀਆਂ ਵਿੱਚੋਂ ਐ ਕਿ ਬਹਾਮਣਾ ਵਿੱਚੋਂ ਐ ਕਿ ਬਈਸਾ ਵਿੱਚੋਂ ਐ ਕਿ ਸੂਦਾ ਵਿੱਚੋਂ ਐ ਇਹ ਵਰਨ ਨਹੀਂ ਜਾਣਿਆ ਜਾ ਸਕਦਾ ਤੇ ਕਹੇਨ ਕੰਠੀ ਵਾਲਾ ਕਮਾਲਾ ਵਾਲਾ ਕਿ ਰਗਰਾਖੀ ਵਾਲਾ ਕਿ ਤੈਂਕ ਵਾਲਾ ਕਿ ਕੋਈ ਕੋਈ ਵਾਲਾ ਹੈ ਇਹ ਚਿਹਨ ਵੀ ਮਾਰਾ ਤੇਰਾ ਲਖਿਆ ਨਹੀਂ ਜਾ ਸਕਦਾ ਕਿਸੇ ਪ੍ਰਕਾਰ ਵਰਨ ਰੰਗ ਨਹੀਂ ਜਾਣਿਆ ਸਕਦਾ ਵੀ ਕਾਲਾ ਹੈ ਕੋ ਗੋਰਾ ਹੈ ਤੇ ਚਿੰਨ ਤੇਰੇ ਪ੍ਰਗੂ ਪਾਜ ਆਦਿਕ ਲੱਗੇ ਹੋਏ ਹੈ ਕੋ ਹੋਰ ਕੋਈ ਬਾਦਨ ਆਦਿਕ ਚਿੰਨ ਛੋਟਾ ਹੈ ਬਵੰਜਾ ਉਂਗਲਾ ਵਈ ਹੈ ਕਿ ਪਿਆਰ ਕਿਹਨੂੰ ਵੀ ਕੋਈ ਤੇ ਲਖਿਆ ਨਹੀਂ ਜਾ ਸਕਦਾ ਵਰਨ ਕਸਮ ਨਹੀਂ ਕੀਤਾ ਜਾ ਸਕਦਾ ਤੇਰਾ ਚਿੰਨ ਰੂਪ ਚੱਕਰ ਜਿਹਨੇ ਹਰ ਵਰਨ ਜਾਤ ਅਰ ਭਾਤ ਨਹਿ ਨਜੇ ਰੂਪ ਰੰਗਾ ਰੇਖ ਵੀ ਕੋ ਕਹਿ ਨਾ ਸਕਤ ਕਹੇ ਕਿਸੇ ਪ੍ਰਕਾਰ ਲਖਿਆ ਨਹੀਂ ਜਾਂਦਾ ਤੂੰ ਇਸੇ ਪ੍ਰਕਾਰ ਵਰਨ ਵਰਨ ਅੱਖਰ ਆਦਿਕਾਂ ਕਰਕੇ ਵੀ ਵਰਨ ਨਹੀਂ ਕੀਤਾ ਜਾਂਦਾ ਕਿੰਨ ਚੱਕਰ ਆਦਿਕਾਂ ਕਰਕੇ ਜੋਤਿਸ਼ ਵਿਦਿਆ ਕਰਕੇ ਵੀ ਲਖਿਆ ਨਹੀਂ ਜਾ ਸਕਦਾ ਕਥਨ ਤੇ ਅਕਥਾ ਇਹ ਪਰਮੇਸ਼ਰ ਤੂੰ ਕਥਨ ਤੋਂ ਅਕਥ ਸਰੂਪ ਹੈ ਤੇਰਾ ਕਥਨ ਅੰਦਰ ਆਉਂਦਾ ਨਹੀਂ ਸ਼ਕਤੀ ਵਿਰਤੀ ਕਰਕੇ ਕਸਮ ਨਹੀਂ ਕੀਤਾ ਜਾਂਦਾ ਯੋਗ ਸ਼ਬਦ ਕਰਕੇ ਰੂੜੀ ਸ਼ਬਦ ਕਰਕੇ ਜਾਂ ਯੋਗ ਰੂੜੀ ਦੋਹਾਂ ਕਰਕੇ ਇਹ ਸ਼ਕਤੀ ਬ੍ਰਤੀ ਦੇ ਪਦ ਹੁੰਦੇ ਆ ਇਹਨਾਂ ਤੋਂ ਕਾਥਾਂ ਲਖੜੇ ਬ੍ਰਤੀ ਕਰਕੇ ਗੁਰੂ ਸਾਹਿਬ ਜੀ ਨੇ ਉਹਨਾਂ ਕਹੇ ਹਨ ਬਿਨਵੰਤ ਨਾਨਕ ਸੁਣਹੁ ਬੇਨਤੀ ਬੇਨਤੀ ਪੂਰਬ ਕਸੀ ਕਹਿੰਦੇ ਆ ਗੁਰੂ ਸਾਹਿਬ ਜੀ ਕਹਿੰਦੇ ਨੇ ਏ ਮਹਾਰਾਜ ਬੇਨਤੀ ਸੁਣੋ ਆਪ ਪ੍ਰਭ ਕਰਨ ਕਾਰਨ ਸਮਰੱਥਾ ਹੈ ਪ੍ਰਭੂ ਕਾਰਜਾਂ ਦੇ ਕਰਨ ਵਾਲਾ ਵੀ ਤੂੰ ਆਪ ਹੈ ਸਰਬ ਕਲਾਸ਼ਮ ਰਖਤ ਤੂੰ اے ਜੀ ਤੇਰੇ ਤੂੰ ਕਰਤਾਰਾ ਇਹ ਮਹਾਰਾਜ ਸਾਰੇ ਜੀ ਜਨ ਤਾਪਕੇ ਹਮੇ ਤੂੰ ਸਾਰੇ ਸੰਸਾਰੀਆਂ ਕਰਨ ਵਾਲਾ ਹੈ ਪ੍ਰਭ ਦੁਖ ਦਰਦ ਭਰਮ ਰਹਿਤਾਰਾ اے ਪ੍ਰਭ ਜੀ ਦੁਖਾਂ ਤੋਂ ਦਰਦਾਂ ਤੋਂ ਭਰਮ ਤੋਂ ਰਹਿਤ ਹੈ ਤੂੰ ਐ ਕਿ ਜਿਹੜਾ ਪਾਠ ਰੱਖਿਆ ਇਹਨਾਂ ਕਰਤਾਰਪੁਰ ਸਾਹਿਬ ਵਿੱਚ ਹਰ ਪੈਰਾਮ ਮੰਨਿਆ ਹੈ ਸੋ ਐ ਕਿ ਵੀਰਾਂ ਸੋਧੀਆਂ ਜਿਹੜੀਆਂ ਹੁਣ ਕਰਤਾਰਪੁਰ ਤੇ ਜਾਣੇ ਦੀਆਂ ਉਹ ਬੜੀ ਭਾਰੀ ਜਿਦ ਪਈ ਰਹੀ ਕਈ ਦਿਨ ਇਹ ਹਰਤਾ ਤਾਠ ਇੱਕ ਲਖਬੀਆਂ ਵੀਰਾਂ ਜੋ ਮਿਲਿਆ ਸੀ ਕੋਈ ਨਾ ਰੱਖ ਲਿਆ ਇਹ ਦੂਸਰਾ ਤਾਠ ਬਦਲਦਾ ਸਮਝ ਨਾ ਰਹਤ ਹੈ ਤੂੰ ਤੇ ਹਰਨ ਵਾਲਾ ਧਰਮ ਨੂੰ ਦੁੱਖ ਨੂੰ ਦਰਦ ਨੂੰ ਪ੍ਰਮਧੂਹ ਦਰਦ ਨਿਵਾਰ ਖਿਨ ਮਹਿ ਕਿਸ ਤੇ ਕਾਸ਼ਾ ਪਰਮ ਨੂੰ ਜੀਵਾਂ ਦੇ ਨੂੰ ਤੇ ਜੰਮਣ ਮਰਨ ਦੇ ਦੁੱਖ ਨੂੰ ਦਰਦ ਅਗਿਆਦੀਆਂ ਪੀੜਾਂ ਨੂੰ ਇਕ ਕਨਿਚਨਵਰਤ ਕਰਨਾ ਕਰ ਰੱਖ ਲੇਹੁ ਦੀਨ ਦਇਆਲਾ ਜੇ ਗਰੀਬਾਂ ਦੇ ਬਿਆਲਤਾ ਕਰਨ ਵਾਲੇ ਪਰਮੇਸ਼ਰ ਆਬ ਰੱਖਿਆ ਕਰ ਲੋ ਕਿਰਪਾ ਕਰੋ ਮਾਤਾ ਪਿਤਾ ਸਵਾਮ ਸੱਜਣ ਸਾਡੇ ਮਾਤਾ ਵੀ ਤੁਸੀਂ ਹੋ ਸਾਡੇ ਪਿਤਾ ਵੀ ਤੁਸੀਂ ਹੋ ਤੇ ਤੈਨੂੰ ਮੇਤੂ ਬਦਾਨਕਾਰ ਨ ਹੋਣੇ ਕਰਕੇ ਤੇ ਤੈਨੂੰ ਮਿਤਕਾਰ ਨੂੰ ਦਾ ਮਾਤਾ ਉਪਮਾਨਕਾਰ ਹੁੰਦੀ ਹੈ ਤੂੰ ਉਹ ਪੈਨਨ ਮਿਤਬਦਾਨ ਕਰਨ ਜੇ ਮੱਕੜੀ ਜਿਹੜੀ ਹੈ ਜਾਵੇ ਨੂੰ ਜਿਹੜਾ ਸਥੂਲ ਸ੍ਰੀਆ ਉਹ ਬਾਦਾਨ ਕਾਰਨ ਮਕੜੀ ਦਾ ਤੇ ਜਿਹੜਾ ਸੂਖਮ ਸ੍ਰੀਆ ਮਕੜੀ ਦਾ ਉਹ ਨਿਤਕਾਰਨ ਹੈ ਜਦੋਂ ਸਕਲ ਬਠਉਦੀ ਹੈ ਉਹ ਜੋ ਸੂਲ ਸ੍ਰੀ ਵਿੱਚੋਂ ਜਾਲਾ ਪੈਦਾ ਕਰਦੀ ਹੈ ਇਸੇ ਪ੍ਰਕਾਰ ਮਹਾਰਾਜ ਆਪ ਹੀ ਇਹ ਨਿਤ ਮਿਤ ਬਾਦਾਨ ਕਰਨੂ ਹੈ ਆਪ ਹੀ ਮਾਤਾ ਪਿਤਾ ਰੂਪ ਹੈ ਸਵਾਮ ਸੱਜਣ ਸਰੂਪ ਕਾ ਸਾਮੀ ਹੈ ਸੱਜਣ ਪਿਆਰਿਆ ਹੈ ਸਭ ਜਗਤ ਬਾਲ ਗੋਪਾਲ ਸਾਰੇ ਜਗਤ ਆਪ ਦਾ ਬਾਲ ਗੋਪਾਲ ਨੰਨਾ ਬੱਚਾ ਹੈ ਜੀ ਛੋਟਾ ਬੱਚਾ ਹੈ ਆਪ ਦਾ ਕੇ ਗੋਪਾਲ ਸਾਰੇ ਜਿਹੜੇ ਬਾਲਕਾ ਹੈ ਤੂੰ ਪਾਲਕ ਹੈ ਵਾ ਜੋ ਸਰਨ ਆਵੇ ਗੁਣ ਨਿਧਾਨ ਪਾਵੇ ਜੋ ਮਾਰੇ ਆਪ ਦੀ ਸਰਨ ਹੁੰਦਾ ਹੈ ਉਹ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਆਪ ਨੂੰ ਪਾਲ ਲਿੰਦਾ ਹੈ ਤੂੰ ਬਹੁਣ ਜਨਮ ਨਾ ਮਰਤਾ ਉਹ ਮੁੜ ਕੇ ਜਨਮ ਤੇ ਨਹੀਂ ਆਉਂਦਾ ਇਹ ਨਾ ਮੌਤੇ ਮੂੰਹ ਮਰਦਾ ਹੈ ਜੰਮਣ ਮਰ ਤੋਂ ਰਹਿ ਤੋ ਜਾਂਦਾ ਬੇਰਵਾਨ ਤ ਨਾਨਕ ਦਾਸ ਤੇਰਾ ਬੇਨਤੀ पूर्वक ਕਹਿੰਦੇ ਆ ਸੱਚੇ ਬਾਦਸ਼ਾ ਆਪਕੇ ਸੇਵਕ ਗੁਰੂ ਸਾਹਿਬ ਵੀ ਕਹਿੰਦੇ ਹਨ ਸਾਡੀ ਜੀ ਤੇਰੇ ਤੂੰ ਕਰਤਾ ਸਾਰੇ ਜੀ ਮਾਰੇ ਤੇਰੇ ਤੈਦਾ ਕਿਸੇ ਬੰਧਾ ਕੋ ਲਾ ਕੇ ਬਚਪਨ ਤੱਕ ਤੋਂ ਸਾਰਿਆਂ ਦਾ ਕਰਤਾ ਹੈ ਰਚਣ ਵਾਲਾ ਹੈ ਆਠ ਪਹਿਰ ਹਰ ਧਿਆਈ ਹੈ ਰਾਂ ਇਹ ਰਿਕਰਡ ਭਾਈ ਭਾਵਨਾ ਦੇ ਨਾਲ ਅੱਛੇ ਪਿਆਰ ਜੋ ਹਰੀ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਉਸ ਰਾਮ ਨੂੰ ਪਰਮੇਸ਼ਰ ਨੂੰ ਧਿਆਉਣਾ ਕਰੀਏ ਹੈ ਭਾਈ ਮਨ ਇਛੇ ਆੜਾ ਫਲ ਪਾਈਐ ਰਾਂ ਜੇ ਮਨ ਜੋ ਇੱਛਾ ਕਰੋਗੇ ਉਹ ਧਰਮ ਅਰਥ ਕਾਮ ਸਭ ਨੂੰ ਪਾ ਲਈ ਜਾ ਹੈ ਰਾਮ ਪਿਆਰੇ ਮਨ ਇਛੇ ਪਾਈਐ ਪ੍ਰਭ ਕੀ ਆਈਐ ਜੇ ਤਰੀ ਦੀ ਕਾਲ ਤੂੰ ਹੀ ਪਿਆਕਾਰ ਬukti ਕਰਕੇ ਤੂੰ ਤੂੰ ਕਰਕੇ ਤੂੰ ਹੋ ਮਜਮੂਨ ਰਹਿਆ ਨਾ ਹੋ ਕਿਉਂ ਧਿਆਈਏ ਮਨ ਚ ਜੋ ਇੱਛਾ ਹੈ ਇਸ ਸਭ ਨੂੰ ਪਾਲੀਦੇ ਆ ਮਿੱਠਾ ਜੰਮ ਕੇ ਤਰਾਸਾ ਜਿਹੜੇ ਜਮਾਂ ਦੇ ਡਰ ਆ ਉਹ ਵੀ ਚੱਕੇ ਜਾਂਦੇ ਮਿਲ ਜਾਂਦੇ ਹਨ ਜੰਮਣ ਮਰਨ ਦੇ ਡਰ ਵੀ ਜਮਾਨੇ ਦੇ ਵੀ ਡਰ ਗੋਵਿੰਦ ਗਾਇਆ ਸਾਧ ਸੰਗਾਇਆ ਜਿਨ੍ਹਾਂ ਨੂੰ ਗੋਵਿੰਦ ਪਿਛਵੀਂ ਵੀ ਰੱਖਿਆ ਕੰਨ ਵਾਲੇ ਦਾ ਗਾਉਣਾ ਕੀਤਾ ਹੈ ਸਾਧ ਸੰਗ ਵਿੱਚ ਆ ਕੇ ਮਿਲ ਕੇ ਭਈ ਪੂਰਨ ਆਸਾ ਪੁਰਾਣੀਆਂ ਸਾਰੀਆਂ ਆਸਾ ਇਕਾਪੁਰਗ ਸਭ ਸੁਜਾਤਾ ਹਰਨ ਕਰ ਦੁੱਤੀਆਂ ਤਾਜਮਾਨ ਮੋਹ ਵਿਕਾਰ ਸਗਲੇ ਉਹਨਾਂ ਛੱਡ ਕੇ ਮਾਨ ਦੀ ਇੱਛਾ ਜਿਹੜੀ ਹੋਣੀ ਵੀ ਮੇਰੇ ਲੋਕ ਜਲੂਸ ਕੱਢਣ ਪਾਲਕੀਆਂ 'ਚ ਬਿਠਾਉਣ ਮੇਰਾ ਲੋਕ ਸਤਕਾਰ ਕਰਨ ਭੇਟਾ ਕਰਨ ਇਹ ਮਾਨ ਦੀ ਇੱਛਾ ਛੱਡ ਦੁੱਤੀ ਹੈ ਉਹਨਾਂ ਨੇ ਅਤੇ ਮੋਹ ਵਿਕਾਰ ਸਗਲੇ ਉਹ ਜਿਹੜਾ ਸ਼੍ਰੀ ਰਾਮ ਆ ਵੀ ਛੱਡ ਦਿੱਤਾ ਹੈ ਵਿਕਾਰ ਕਾਮ ਆਪਕੀ ਸਾਰੇ ਤਿਆਗ ਦਿੱਤੇ ਹਨ ਪ੍ਰਭੂ ਕੈ ਮਨ ਭਾਈ ਹੈ ਇਸ ਪ੍ਰਕਾਰ ਜੇ ਗੁਨਾ ਆ ਜਾਣ ਸਾਡੇ ਚੋਂ ਗੁਣ ਮਿਟ ਜਾਣ ਮਾਣ ਦੇ ਤਾਂ ਨਿਮਰਤਾ ਆ ਜਾਏ ਮੋਹ ਦੇ ਤਾਂ ਵਿਵੇਕ ਆ ਜਾਏ ਵਿਕਾਰਾਂ ਦੇ ਤਾਂ ਗਸਤੂ ਵਿਚਾਰ اندر ਆ ਜਾਏ ਸਾਰੇ ਜਰ ਮਿਟ ਜਾਣ ਤਾਂ ਪ੍ਰਭੂ ਅਕਾਲ ਦੇ ਹੋਵੇ ਮਨ ਚ ਭਾਗ ਜਾਈਦਾ ਹੈ ਬਿਨਵੰਤ ਨਾਨਕ ਦਿਨਸ ਰਹਿਣੀ ਬਿਨਤੀ ਪੁਰਬ ਕਹਿੰਦੇ ਹਾਂ ਕਿ ਭਾਈ ਰਾਤ ਨੂੰ ਵੀ ਦਿਨੇ ਵੀ ਸਦਾ ਹਰ ਹਰ ਧਿਆਈ ਹੈ ਸਦਾ ਸਦਾ ਜੋ ਹਰੀ ਛਾਲਿਆਂ ਨੂੰ ਹਰੇ ਭਰੇ ਕਰਨਵਾ ਆਇਆ ਹੈ ਉਸ ਨੂੰ ਇੱਕ ਚਿਤ ਹੋ ਕੇ ਧਿਆਣਾ ਕਰੀਏ ਦਰਵਾਜ ਹੈ ਅਨਹਤ ਬਾਜੇ ਰਾਮ ਸਰਗੂ ਜੀ ਫਰਮਾਉਂਦੇ ਫਿਰ ਤੁਹਾਡੇ ਦਰ ਅੰਦਰ ਹੀ ਅਨਹਤ ਨਾਸਤ ਹੋ ਰਹਿਤ ਹੋਣ ਵਾਲੇ ਸਤਨਾਮ ਸ੍ਰੀ ਵਾਹਿਗੁਰੂ ਦੇ ਬਾਜੇ ਵਜਿਆਉਣਗੇ ਅਨਹਤ ਜੋ ਇੱਕ ਤਾਂ ਆਹਤ ਸ਼ਬਦ ਹੁੰਦੇ ਹੈ ਇੱਕ ਅਨਾਹਤ ਹੁੰਦੇ ਹੈ ਅਨਹਦ ਆਹ ਤੋਂ ਦੇ ਜੇ ਡੱਗਾ ਮਾਰਨੇ ਕਰਕੇ ਜਿਵੇਂ ਕਢਿਆਲ ਤੋਂ ਆਵਾਜ਼ ਨਿਕਲਦੀ ਹੈ ਜਿਵੇਂ ਫੂਕ ਮਾਰਨ ਤੋਂ ਸ਼ੰਖ ਵਿੱਚੋਂ ਆਵਾਜ਼ ਨਿਕਲਦੀ ਹੈ ਜਿਵੇਂ ਗੱਜ ਫੇਰ ਤੋਂ ਸਾਰੰਗੀ ਤੋਂ ਆਵਾਜ਼ ਨਿਕਲਦੀ ਹੈ ਫੂਕ ਮਾਰਨ ਤੋਂ ਬੀਨ ਵਿੱਚੋਂ ਆਵਾਜ਼ ਨਿਕਲਦੀ ਹੈ ਬੰਸਰੀਆਂ ਵਿੱਚ ਫੂਕ ਮਾਰਨ ਤੋਂ ਆਵਾਜ਼ ਨਿਕਲਦੀ ਹੈ ਇਹ ਸਭ ਆਹਦ ਵਾਜੇ ਹਨ ਅਨਹਦ ਦੇ ਸਾਰੇ ਸੰਗੀ ਨਾਸਤੋ ਰਹਿਬ ਪ੍ਰਮੇਸ਼ਵਰ ਆਪ ਉਹਨਾਂ ਦੇ ਗਰ ਅੰਦਰ ਅੰਤਕਾਰਨ ਦੇ ਵਜਿਆ ਆਉਂਦਾ ਪ੍ਰਗਟ ਹੋਇਆ ਹੁੰਦਾ ਨਾਸਤ ਰਹਿ ਤੋ ਵਾਜਿਆ ਹੈ ਸੋ ਜਨ ਵਜਾਈ ਕਿੰਗਰੀ ਵਾਜਿਆ ਜੋਗੀ ਜੋਗੀ ਸਾਹ ਕਿੰਗਰੀ ਵਜਾਏ ਇੱਕ ਆਸੋ ਪਰਵੇਸ਼ਨ ਨਾਸਤ ਰਹਿ ਪ੍ਰਗਟ ਹੋਇਆ ਹੁੰਦਾ ਹੈ ਇਧਰ ਅੰਦਰੋਂ ਬਾਜੇ ਵਜਿਆਉਂਦੇ ਹੈ ਯੋਗੀਆਂ ਦੇ ਪੰਜ ਵਾਜੇ ਹੈ ਉਹ ਅਤਤੰਤੀ ਬੇਚਰਮ ਕਾ ਘਰ ਕਾਂਸੀ ਕਾ ਜਾਨ ਨਾਮ ਸਹਿਤ ਕਟਕੋ ਕਹਿਤ ਸਵਾਸ ਤੋਂ ਗੁਰ ਪਹਿਚਾਨ ਇਹ ਵੀ ਚਿਤ ਦੇ ਇਕਾਗਰਤਾ ਸੁਣਦੇ ਰਹਿੰਦੇ ਹੈ ਪਰ ਗੁਰੂ ਕੋ ਨਾਮ ਨੂੰ ਹੀ ਸੁਣਦੇ ਹੈ ਉਹਨਾਂ ਅਸਤੋਰੇ ਤੇ ਰਾਜੇ ਵਜਦੇ ਹੈ ਉਹਨਾਂ ਦੇ ਟਕ ਟਕ ਹਰ ਗੋਵਿੰਦ ਗਾਜੇ ਰਾਮ ਟਕ ਟਕ ਯਾਰ ਖਾਣੀਆਂ ਦੇ ਹਰੀ ਜੋ ਸਾਰਿਆਂ ਦੇ ਪਾਪਾਂ ਦਾ ਹਾਰ ਕਰ ਗੋਬਿੰਦ ਜੋ ਪਿਛਵੀਂ ਰੱਖਿਆ ਕਰਨ ਵਾਲਾ ਉਹ ਗਾਜੇ ਪ੍ਰਗਟ ਹੋ ਆਉਂਦਾ ਰਾਮ ਹੀ ਪਿਆਰੇ ਗੋਵਿੰਦ ਗਾਜੇ ਸਦਾ ਦੇ ਰਾਜ ਗੋਬਿੰਦ ਪਰਮੇਸ਼ਰ ਐਸਾ ਪ੍ਰਗਟ ਹੁੰਦਾ ਗੱਜਾ ਹੈ ਸਦਾ ਹੀ ਉਹ ਸਿਰੇ ਨੂੰ ਆਪਣਾ ਤਖਤ ਜਾਣ ਕੇ ਬਰਾਜਣ ਲੱਗ ਜਾਂਦਾ ਰਹਿਣ ਲੱਗ ਜਾਂਦਾ ਹੈ ਉਥੇ ਇਸ ਤੇ ਹੋ ਜਾਂਦਾ ਹੈ ਸਦਾ ਗੁਰਮਖੋ ਦੇ ਵਿੱਚ ਬਰਾਜਦੇ ਆਲੇ ਉਸ ਦੇ ਵਿੱਚ ਹੀ ਬਰਾਜਦੇ ਆ ਉਸ ਦੇ ਵਿੱਚ ਏਕਤਾ ਪਾਉਂਦੇ ਹਨ ਆਗਮ ਅਗੂਰ ਉੱਚਾ ਉਹ ਆਗਮ ਮੰਦ ਦੇ ਸੰਕਲਪ ਦਾ ਗੰਮ ਹੈ ਇੰਦਿਆਂ ਦੇ ਵਿਸ਼ੇ ਹੈ ਉੱਚਾ ਕਿੰਨਾ ਬਲੌਤੋ ਆਤਿਪ ਹੈ ਗੁਣ ਬਿਆੰਤ ਕਿਸ ਕਹਿਣ ਨਾ ਜਾਈ ਵਿਰਹੰਤੇਸ਼ ਕੁਮੇਸ਼ੇ ਦੇ ਗੁਣਾ ਕੋਈ ਕਥਨ ਨਹੀਂ ਕੀਤੇ ਜਾਂਦੇ ਕੋਈ ਨਾ ਸਕੈ ਪਹੁੰਚਾ ਕੋਈ ਵੀ ਉਸ ਦੇ ਗੁਣਾਂ ਦੇ ਬਰਾਬਰ ਪਹੁੰਚ ਨਹੀਂ ਸਕਦਾ ਬਰਾਬਰੀ ਕਰਨ ਵਾਸਤੇ ਆਪ ਉਪਾਏ ਆਪ ਪ੍ਰਤਪਾਲੇ ਆਪ ਹੀ ਸਾਰੇ ਸੰਸਾਰ ਨੂੰ ਪੈਦਾ ਕੀਤਾ ਹੈ ਆਪ ਹੀ ਸਜਾਵਾਂ ਦੇ ਪ੍ਰਤੀ ਤਾਂ ਹੀ ਪਾਲਣਾ ਕਰਦਾ ਹੈ ਜੀ ਜੰਤ ਸਭ ਸਾਜ ਜਿੰਨੇ ਜੀ ਜੰਤ ਛੋਟੇ ਵੱਡੇ ਮਛਰ ਤੱਕ ਹਾਥੀ ਦੀ ਚੀਟੀ ਤੇ ਕੁੰਜ ਦਾ ਫੁੱਲਾ ਸਰਦਰ ਕਿਰਪਾ ਵੇਸ਼ ਕਰ ਫੁੱਲਾ ਆਪ ਹੀ ਸਾਜਵਾ ਕੀਤੇ ਰਚਨਾ ਕੀਤੇ ਹੈ ਤਨਵੰਤ ਨਾਨਕ ਸੁਖਨਾਮ ਭਗਤੀ ਗੀੰਤੀ ਪੁਰਵੋ ਕਹਿੰਦੇ ਅਸੀਂ ਸਤਗੁਰੂ ਨਾਨਕ ਦੇਵ ਜੀ ਕਹਿੰਦੇ ਨੇ ਸੋ ਗੀਤ ਤਾਂ ਹੁੰਦਾ ਇਹ ਮਾਰਾ ਨਾਮ ਜਪੀਏ ਪ੍ਰੇਮਾ ਭਗਤੀ ਕਰੀਏ ਸਰਬਜਹ ਹੈ ਅਨੁਹਦ ਬਾਜੀ ਇਹ ਦਰ ਅੰਦਰ ਹੀ ਹੱਬਤੋਂ ਰਹਤ ਇਕਰਾ ਸਤਨਾਮ ਵਾਹਿਗੁਰੂ ਦੇ ਰਾਜੇ ਬਜਿਉਂ ਦੇ ਪ੍ਰਗਟ ਹੋਏ ਆਉਂਦੇ ਹਨ